ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਸੰਗਤ ਜੀ, ਪਾਵਨ ਗੁਰਬਾਣੀ ਸ਼੍ਰੀ ਜਪਜੀ ਸਾਹਿਬ ਪਾਵਨ ਗੁਰਬਾਣੀ ਦੀ ਸੰਪੂਰਨ ਸੰਥਿਆ ਆਪਾਂ ਪਿਛਲੀਆਂ ਵੀਡੀਓਆਂ ਦੇ ਵਿੱਚ ਕਰ ਚੁੱਕੇ ਹਾਂ। ਹੁਣ ਸ਼ਲੋਕ ਭਗਤ ਕਬੀਰ ਜੀਆਂ ਦੇ ਪਾਵਨ ਗੁਰਬਾਣੀ ਦੀ ਸੰਥਿਆ ਪਰਾ ਆਰੰਭ ਕਰਨੀ ਹੈ। ਤੋ ਆਓ ਇਥੋਂ ਹੁਣ ਸ਼ਲੋਕਾਂ ਦੀ ਸੰਥਿਆ ਜਿਹੜੀ ਆਰੰਭ ਹੋਵੇਗੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। Salok bhagat Kabir ਜੀਉ ਕੇ। ਸੋ ਸੰਗਤ ਜੀ, ਜਦੋਂ ਵੀ ਸ਼ਲੋਕ ਦੀ ਪਾਵਨ ਗੁਰਬਾਣੀ ਆਰੰਭ ਕਰਨੀ ਹੈ ਨਾ, ਸ਼ਲੋਕ ਤੇ ਥੋੜ੍ਹੀ ਜਿਹੀ ਝਪਕੀ ਹੈ, Salok bhagat Kabir ਜੀਉ ਕੇ, ਇਸ ਪ੍ਰਕਾਰ ਉਚਾਰਨ ਕਰਨਾ ਹੈ। ਜੀਉ ਪਾਠ ਦੇ ਵਿੱਚ ਊੜੇ ਨੂੰ ਔਂਕੜ ਹੈ, ਸੋ ਉਹਦਾ ਵੀ ਖਾਸ ਧਿਆਨ ਆਪ ਜੀਆਂ ਨੇ ਰੱਖਣਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਓੰਕਾਰ ਦਾ ਉਚਾਰਨ ਆਪਾਂ ਪਿੱਛੇ ਵੀ ਕਰਕੇ ਆਏ ਹਾਂ, ਆਪ ਜੀ ਸਕਰੀਨ ਦੇ ਉੱਪਰ ਵੀ ਵੇਖ ਸਕਦੇ ਹੋ। ਇੱਕ ਓੰਕਾਰ ਦਾ ਇਹ ਸ਼ੁੱਧ ਉਚਾਰਨ ਹੈ, ਸਤਿਗੁਰ ਪ੍ਰਸਾਦ। ਇਸ ਤੋਂ ਅੱਗੇ ਕਬੀਰ ਮੇਰੀ ਸਿਮਰਨੀ ਰਸਨਾ ਊਪਰ ਰਾਮ, ਆਦਿ ਜੁਗਾਦਿ ਸਗਲ ਭਗਤ ਤਾ ਕੋ ਸੁਖ ਬਿਸਰਾਮ। ਗੌਰ ਕਰਨਾ ਸੰਗਤ ਜੀ, ਕਬੀਰ ਪਾਠ ਤੇ ਝਪਕੀ ਹੈ ਮੇਰੀ ਸਿਮਰਨੀ, ਇੱਥੇ ਪੂਰਨ ਵਿਸ਼ਰਾਮ ਲੱਗੇਗਾ। ਰਸਨਾ ਪਾਠ ਪੋਲਾ ਹੈ। ਊਪਰ, ਊਪਰ ਪਾਠ ਦੇ ਵਿੱਚ ਊੜੇ ਨੂੰ ਦਲੈਂਕੜਾਂ ਲੱਗੀਆਂ ਹੋਈਆਂ, ਰਾਮ, ਇਹ ਪਾਠ ਕਰਨੇ ਹੈ। ਆਦ ਜੁਗਾਦੀ ਸਗਲ ਭਗਤ, ਇੱਥੇ ਵਿਸ਼ਰਾਮ ਲੱਗ ਜਾਵੇਗਾ। ਤਾ ਕੋ, ਤਾ ਪਾਠ ਦੇ ਵਿੱਚ ਬਿੰਦੀ ਨਹੀਂ ਹੈ, ਸੋ ਕਿਸੇ ਨੇ ਤਾਂ ਨਹੀਂ ਕਰ ਦੇਣਾ, ਸ਼ੁੱਧ ਪਾਠ ਤਾ ਹੈ। ਤਾ ਕੋ ਸੁਖ ਬਿਸਰਾਮ, ਬਿਸਰਾਮ ਪਾਠ ਦੇ ਵਿੱਚ ਰਾਰਾ ਸੱਸੇ ਦੇ ਪੈਰ ਦੇ ਵਿੱਚ ਲੱਗਾ ਹੋਇਆ, ਸੋ ਅੱਧੀ ਆਵਾਜ਼ ਦੇ ਸਹਿਤ ਇਹ ਪਾਠ ਕਰਨਾ ਹੈ। ਇਸ ਤੋਂ ਅੱਗੇ ਕਬੀਰ ਮੇਰੀ ਜਾਤ ਕਾ ਸਭ ਕੋ ਹਸਨੇ ਹਾਰ, ਬਲਿਹਾਰੀ ਇਸ ਜਾਤ ਕਾ ਜਿਹ ਜਪਿਓ ਸਿਰਜਨਹਾਰ।
ਸੋ ਸੰਗਤ ਜੀ, ਕਬੀਰ ਪਾਠ ਜਿੰਨੀ ਵਾਰੀ ਆਵੇਗਾ ਉੱਥੇ ਝਪਕੀ ਲਾਉਣੀ ਹੈ। ਕਬੀਰ ਮੇਰੀ ਜਾਤ ਕੋ, ਇੱਥੇ ਪੂਰਨ ਵਿਸ਼ਰਾਮ ਲੱਗ ਜਾਵੇਗਾ। ਸਭ ਕੋ ਹਸਨੇ ਹਾਰ, ਹਸਨੇ ਹਾਰ ਪਾਠ ਥੋੜਾ ਜਿਹਾ ਭਾਰਾ ਕਰਨਾ ਹੈ। ਬਲਿਹਾਰੀ ਇਸ ਜਾਤ ਕੋ, ਇੱਥੇ ਫਿਰ ਤੋਂ ਵਿਸ਼ਰਾਮ ਲੱਗੇਗਾ। ਜਿਹ ਜਪਿਓ, ਜਿਹ ਪਾਠ ਦੇ ਵਿੱਚ ਹਾਹਾ ਹੈ, ਸੋ ਹਾਹੇ ਦੀ ਆਵਾਜ਼ ਦੇ ਸਮੇਤ ਪਾਠ ਹੋਵੇਗਾ। ਜਪਿਓ ਦੇ ਵਿੱਚ ਊੜੇ ਨੂੰ ਹੋੜਾ ਹੈ। ਸਿਰਜਣਹਾਰ, ਇਹ ਸ਼ੁੱਧ ਪਾਠ ਕਰਨੇ ਹਨ। ਕਬੀਰ ਡਗਮਗ ਕਿਆ ਕਰਹਿ, ਕਹਾ ਡੁਲਾਵਹਿ ਜੀਉ। ਸਰਬ ਸੂਖ ਕੋ ਨਾਇਕੋ, ਰਾਮ ਨਾਮ ਰਸ ਪੀਓ। ਸੋ ਸੰਗਤ ਜੀ, ਫਿਰ ਤੋਂ ਕਬੀਰ ਪਾਠ ਤੇ ਝਪਕੀ ਹੈ। ਡਗਮਗ ਕਿਆ ਕਰਹਿ, ਇੱਥੇ ਪੂਰਨ ਵਿਸ਼ਰਾਮ ਲੱਗੇਗਾ। ਕਹਾ ਡੁਲਾਵਹਿ ਜੀਉ, ਡੁਲਾਵਹਿ ਪਾਠ ਇਕੱਠਾ ਹੈ, ਕਿਸੇ ਨੇ ਵੱਖਰਾ ਨਹੀਂ ਕਰਨਾ। ਇਕੱਠਾ ਪਾਠ ਡੁਲਾਵਹਿ ਜੀਉ ਇਸ ਪ੍ਰਕਾਰ ਕਰਨਾ ਹੈ। ਸਰਬ ਸੂਖ, ਸੂਖ ਦੇ ਵਿੱਚ ਦੁਲੈਂਕੜਾਂ ਹਨ, ਸੋ ਕਿਸੇ ਨੇ ਸੁੱਖ ਨਹੀਂ ਕਰ ਦੇਣਾ। ਕੋ ਨਾਇਕੋ, ਇੱਥੇ ਪੂਰਨ ਵਿਸ਼ਰਾਮ ਲੱਗ ਜਾਵੇਗਾ। ਰਾਮ ਨਾਮ ਰਸ ਪੀਓ, ਪੀਓ ਦੇ ਵਿੱਚ ਵੀ ਊੜੇ ਨੂੰ ਔਂਕੜ ਹੈ, ਸੋ ਉਹਦੀ ਆਵਾਜ਼ ਦੇ ਸਹਿਤ ਇਹ ਪਾਠ ਕਰਨੇ ਹਨ। ਕਬੀਰ ਕੰਚਨ ਕੇ ਕੁੰਡਲ ਬਣੇ, ਊਪਰ ਲਾਲ ਜੜਾਓ। ਦੀਸਹਿ ਦਾਦੇ ਕਾਨ ਜਿਉ, ਜਿਨ ਮਨ ਨਾਹੀ ਨਾਉ। ਸੋ ਸੰਗਤ ਜੀ, ਕਬੀਰ ਪਾਠ ਤੇ ਝਪਕੀ ਹੈ। ਕੰਚਨ ਕੇ ਕੁੰਡਲ ਬਣੇ, ਇੱਥੇ ਪੂਰਨ ਵਿਸ਼ਰਾਮ ਲੱਗ ਜਾਵੇਗਾ। ਊਪਰ ਪਾਠ ਦੁਲੈਂਕੜਾਂ ਦੇ ਸਮੇਤ ਹੈ, ਲਾਲ ਜੜਾਓ। ਦੀਸਹੇ ਦੇ ਉੱਪਰ ਵੀ ਝਪਕੀ ਹੈ, ਥੋੜਾ ਜਿਹਾ ਰੁਕਣਾ ਹੈ। ਦਾਦੇ ਕਾਨ ਜਿਉ, ਦਾਦੇ ਦੇ ਵਿੱਚ ਪਹਿਲਾਂ ਦੱਦਾ ਫਿਰ ਧੱਦਾ ਹੈ, ਸੋ ਧਿਆਨ ਰੱਖ ਕਰਕੇ ਪਾਠ ਕਰਨਾ ਹੈ। ਜਿਉ ਪਾਠ ਦੇ ਉੱਪਰ ਫੁੱਲ ਵਿਸ਼ਰਾਮ ਹੈ। ਜਿਨ, ਜਿਨ ਪਾਠ ਤੇ ਨੰਨੇ ਦੇ ਪੈਰ ਦੇ ਵਿੱਚ ਹਲੰਤ ਹੈ, ਸੋ ਜਿੱਥੇ ਹਲੰਤ ਆ ਜਾਵੇ ਉੱਥੇ ਪਾਠ ਭਾਰਾ ਹੋ ਜਾਂਦਾ ਹੈ। ਜਿਨ ਮਨ ਨਾਹੀ ਨਾਉ, ਇਸ ਪ੍ਰਕਾਰ ਆਪ ਜੀਆਂ ਨੇ ਪਾਠ ਕਰਨੇ ਨੇ। ਕਬੀਰ ਐਸਾ ਏਕ ਆਦ, ਜੋ ਜੀਵਤ ਮਿਰਤਕ ਹੋਏ। ਨਿਰਭੈ ਹੋਏ ਕੈ ਗੁਣ ਰਵੈ, ਜਤ ਪੇਖਾ ਤਤ ਸੋਏ।
ਸੋ ਸੰਗਤ ਜੀ, ਕਬੀਰ ਪਾਠ ਤੇ ਫਿਰ ਤੋਂ ਝਪਕੀ ਹੈ। ਐਸਾ ਏਕ ਆਦ, ਏਕ ਪਾਠ ਕਰਨਾ, ਕਿਸੇ ਨੇ ਸਿਹਾਰੀ ਲਾ ਕਰਕੇ ਏਕ ਨਹੀਂ ਕਰ ਦੇਣਾ। ਆਦ ਧੱਦੇ ਦੇ ਸਹਿਤ ਇਥੇ ਪੂਰਨ ਵਿਸ਼ਰਾਮ ਹੈ। ਜੋ ਜੀਵਤ ਮਿਰਤਕ ਹੋਏ। ਨਿਰਭੈ ਦੇ ਵਿੱਚ ਭੱਬੇ ਨੂੰ ਦੁਲਾਵਾਂ ਹਨ, ਕਿਸੇ ਨੇ ਨਿਰਭਉ ਨਹੀਂ ਕਰ ਦੇਣਾ। ਨਿਰਭੈ ਹੋਏ ਕੈ ਗੁਣ ਰਵੈ, ਇੱਥੇ ਪੂਰਨ ਵਿਸ਼ਰਾਮ ਲੱਗੇਗਾ। ਜਤ ਪੇਖਾ ਤਤ ਸੋਏ, ਪੇਖਾ ਪਾਠ ਪੱਪੇ ਨੂੰ ਲਾਂ, ਖੱਖਾ ਊੜੇ ਨੂੰ ਔਂਕੜ ਹੈ, ਸੋ ਸ਼ੁੱਧ ਉਚਾਰਨ ਪੇਖਾ ਤਤ ਸੋਏ, ਇਹ ਵਾਲਾ ਉਚਾਰਨ ਆਪ ਜੀਆਂ ਨੇ ਕਰਨਾ ਹੈ। ਕਬੀਰ ਜਾ ਦਿਨ ਹਉ ਮੂਆ ਪਾਛੈ ਭਇਆ ਆਨੰਦ, ਮੋਹਿ ਮਿਲਿਓ ਪ੍ਰਭ ਆਪਣਾ, ਸੰਗੀ ਭਜਹਿ ਗੋਬਿੰਦ। ਸੋ ਸੰਗਤ ਜੀ, ਕਬੀਰ ਪਾਠ ਤੇ ਝਪਕੀ ਹੈ। ਜਾ ਦਿਨ ਹਉ ਮੂਆ, ਮੂਆ ਪਾਠ ਦੇ ਉੱਪਰ ਵਿਸ਼ਰਾਮ, ਪਾਛੈ ਭਇਆ ਆਨੰਦ, ਇਹ ਆਨੰਦ ਪਾਠ ਕਰਨਾ ਹੈ ਟਿੱਪੀ ਦੇ ਸਹਿਤ। ਮੋਹਿ, ਮੋਹਿ ਦੇ ਉੱਪਰ ਝਪਕੀ ਵੀ ਹੈ, ਹਾਹੇ ਨੂੰ ਸਿਹਾਰੀ, ਸੋ ਧਿਆਨ ਦੇ ਨਾਲ ਕਿਸੇ ਨੇ ਮੋਹ ਨਹੀਂ ਕਹਿ ਦੇਣਾ, ਮੋਹਿ ਪਾਠ ਹੈ। ਮਿਲਿਓ ਪ੍ਰਭ ਆਪਣਾ, ਆਪਣਾ ਪਾਠ ਦੇ ਵਿੱਚ ਨੰਨੇ ਦੀ ਆਵਾਜ਼ ਲੱਗੇ, ਪੂਰਨ ਵਿਸ਼ਰਾਮ ਹੈ। ਸੰਗੀ ਭਜਹਿ ਗੋਬਿੰਦ, ਗੋਬਿੰਦ ਪਾਠ ਦੇ ਵਿੱਚ ਵੇਖੋਗੇ ਨਾ ਗੱਗੇ ਨੂੰ ਔਂਕੜ ਵੀ ਹੈ, ਹੋੜਾ ਵੀ ਹੈ, ਸੋ ਵਿਚਕਾਰ ਰੱਖ ਕਰਕੇ ਆਵਾਜ਼ ਗੋਬਿੰਦ ਜਿਹੜੀ ਇਸ ਪ੍ਰਕਾਰ ਆਪ ਜੀਆਂ ਨੇ ਕਰਨਾ ਹੈ। ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ, ਜਿਨ ਐਸਾ ਕਰ ਬੂਝਿਆ, ਮੀਤ ਹਮਾਰਾ ਸੋਏ। ਗੌਰ ਕਰਨਾ ਸੰਗਤ ਜੀ, ਕਬੀਰ ਪਾਠ ਤੇ ਝਪਕੀ, ਸਭ ਤੇ ਹਮ ਬੁਰੇ, ਇੱਥੇ ਵਿਸ਼ਰਾਮ ਲੱਗੇਗਾ। ਹਮ ਧਜ, ਇੱਥੇ ਥੋੜੀ ਜੀ ਝਪਕੀ, ਭਲੋ ਸਭ ਕੋਏ। ਸੋ ਸ਼ਲੋਕਾਂ ਦੇ ਅੰਦਰ ਵਿਸ਼ਰਾਮ ਅਤੇ ਝਪਕੀ ਬਹੁਤ ਜ਼ਿਆਦਾ ਜ਼ਰੂਰੀ ਹੈ, ਇਹਦੇ ਨਾਲ ਹੀ ਅਰਥ ਬਣਨੇ ਹਨ, ਨਹੀਂ ਤੇ ਪਾਠ ਦਾ ਅਨਰਥ ਹੋ ਜਾਂਦਾ ਹੈ। ਜਿਨ ਐਸਾ ਕਰ ਬੂਝਿਆ, ਬੂਝਿਆ ਪਾਠ ਦੇ ਵਿੱਚ ਦੁਲਾਵਾਂ ਹਨ, ਇਸ ਪ੍ਰਕਾਰ ਦੇ ਨਾਲ ਦੁਲੈਂਕੜ ਹਨ, ਸੋ ਦੁਲੈਂਕੜਾਂ ਦੇ ਸਹਿਤ ਬੂਝਿਆ ਪਾਠ ਕਰਨਾ ਪੂਰਨ ਵਿਸ਼ਰਾਮ ਹੈ। ਮੀਤ ਹਮਾਰਾ ਸੋਏ। ਕਬੀਰ ਆਈ ਮੁਝੇ ਪਹੇ, ਅਨੇਕ ਕਰੇ ਕਰ ਭੇਸ, ਹਮ ਰਾਖੇ ਗੁਰ ਆਪਣੇ, ਉਨ ਕੀਨੋ ਆਦੇਸ।
ਕਬੀਰ ਪਾਠ ਤੇ ਫਿਰ ਝਪਕੀ ਹੈ। ਆਈ ਮੁਝੇ ਪਹੇ, ਇੱਥੇ ਪੂਰਨ ਵਿਸ਼ਰਾਮ ਹੈ। ਅਨੇਕ ਕਰੇ ਕਰ ਭੇਸ, ਭੱਬੇ ਦੇ ਨਾਲ ਲਾਂ ਲੱਗ ਕਰਕੇ ਪਾਠ ਆਵੇਗਾ। ਹਮ ਰਾਖੇ, ਇੱਥੇ ਵੀ ਝਪਕੀ ਹੈ। ਗੁਰ ਆਪਣੇ, ਇੱਥੇ ਪੂਰਨ ਵਿਸ਼ਰਾਮ ਲੱਗੇਗਾ। ਉਨ ਕੀਨੋ ਆਦੇਸ, ਇਹ ਪਾਠ ਕਰਨੇ ਹਨ। ਕਬੀਰ ਸੋਈ ਮਾਰੀਐ ਜਹ ਮੂਐ ਸੁਖ ਹੋਏ, ਭਲੋ ਭਲੋ ਸਭ ਕੋ ਕਹੈ ਬੁਰੋ ਨ ਮਾਨੈ ਕੋਏ। ਫਿਰ ਤੋਂ ਸੰਗਤ ਜੀ ਕਬੀਰ ਪਾਠ ਤੇ ਝਪਕੀ ਹੈ। ਸੋਈ ਮਾਰੀਐ, ਇੱਥੇ ਪੂਰਨ ਵਿਸ਼ਰਾਮ ਹੈ। ਜਿਹ ਮੂਐ ਸੁਖ ਹੋਏ, ਇਸ ਪ੍ਰਕਾਰ ਆਪ ਜੀਆਂ ਨੇ ਪਾਠ ਕਰਨਾ ਹੈ। ਭਲੋ ਭਲੋ ਸਭ ਕੋ ਕਹੈ, ਇੱਥੇ ਪੂਰਨ ਵਿਸ਼ਰਾਮ ਲੱਗ ਜਾਵੇਗਾ। ਬੁਰੋ ਨ ਮਾਨੈ ਕੋਏ। ਕਬੀਰ ਰਾਤੀ ਹੋਵਹਿ ਕਾਰੀਆ ਕਾਰੇ ਊਬੇ ਜੰਤ, ਲੈ ਫਾਹੇ ਉਠ ਧਾਵਤੇ ਸੇ ਜਾਨ ਮਾਰੇ ਭਗਵੰਤ। ਗੌਰ ਕਰਨਾ ਸੰਗਤ ਜੀ, ਕਬੀਰ ਤੇ ਝਪਕੀ ਹੈ। ਰਾਤੀ ਹੋਵਹਿ ਕਾਰੀਆ, ਕਾਰੀਆ ਪਾਠ ਦੇ ਉੱਪਰ ਕਿਸੇ ਪ੍ਰਕਾਰ ਦੀ ਕੋਈ ਬਿੰਦੀ ਨਹੀਂ ਲੱਗਣੀ, ਪੂਰਨ ਵਿਸ਼ਰਾਮ ਲੱਗੇਗਾ। ਕਾਰੇ ਊਬੇ, ਇੱਥੇ ਕਿਸੇ ਨੇ ਊਭੇ ਨਹੀਂ ਕਰ ਦੇਣਾ, ਸ਼ੁੱਧ ਪਾਠ ਊਬੇ ਹੈ। ਊੜੇ ਨੂੰ ਦੁਲੈਂਕੜ ਹੈ, ਭੱਬੇ ਨੂੰ ਲਾਂ ਹੈ, ਊਬੇ ਪਾਠ ਕਰਨਾ ਹੈ। ਜੰਤ, ਇਸ ਤੋਂ ਅੱਗੇ ਲੈ ਫਾਹੇ ਉਠ ਧਾਵਤੇ, ਫਾਹੇ ਪਾਠ ਤੇ ਝਪਕੀ ਤੇ ਧਾਵਤੇ ਦੇ ਉੱਪਰ ਪੂਰਨ ਵਿਸ਼ਰਾਮ ਹੈ। ਸੇ ਸੱਸੇ ਨੂੰ ਸਿਹਾਰੀ ਪਾਠ ਹੈ, ਸੋ ਕਿਸੇ ਨੇ ਲਾ ਲਾ ਕਰਕੇ ਸੇ ਨਹੀਂ ਕਰ ਦੇਣਾ। ਲੈ ਫਾਹੇ ਉਠ ਧਾਵਤੇ ਸੇ ਜਾਨ ਮਾਰੇ ਭਗਵੰਤ, ਇਹ ਪਾਠ ਕਰਨੇ ਹਨ। ਕਬੀਰ ਚੰਦਨ ਕਾ ਬਿਰਵਾ ਭਲਾ ਬੇੜਿਓ ਢਾਕ ਪਲਾਸ, ਓਏ ਭੀ ਚੰਦਨ ਹੋਏ ਰਹੇ ਬਸੇ ਜੋ ਚੰਦਨ ਪਾਸ। ਸੋ ਸੰਗਤ ਜੀ ਕਬੀਰ ਪਾਠ ਤੇ ਝਪਕੀ ਹੈ। ਚੰਦਨ ਕਾ ਬਿਰਵਾ ਭਲਾ, ਭੱਬੇ ਦੇ ਨਾਲ ਭਲਾ ਪਾਠ ਹੈ, ਪੂਰਨ ਵਿਸ਼ਰਾਮ ਹੈ। ਬੇੜਿਓ, ਇੱਥੇ ਬੱਬਾ ਵੀ ਹੈ, ਰਾੜਾ ਵੀ ਹੈ ਤੇ ਰਾੜੇ ਨੂੰ ਭਾਰਾ ਵੀ ਕਰਨਾ ਹੈ। ਬੇੜਿਓ ਢਾਕ ਪਲਾਸ, ਢਾਕ ਦੇ ਵਿੱਚ ਢੱਡਾ ਲੱਗਾ, ਸੋ ਢੱਡੇ ਦੀ ਆਵਾਜ਼ ਆਵੇਗੀ। ਪਲਾਸ ਪਾਠ ਥੋੜਾ ਪੋਲਾ ਹੈ, ਸੋ ਧਿਆਨ ਦੇ ਨਾਲ ਕਰਨਾ ਹੈ। ਓਏ ਭੀ, ਓਏ ਪਾਠ ਦੇ ਵਿੱਚ ਈੜੀ ਨੂੰ ਸਿਹਾਰੀ ਹੈ, ਜ਼ਿਆਦਾਤਰ ਇਹ ਪਾਠ ਆਪਾਂ ਗਲਤ ਕਰ ਦਿੰਦੇ, ਸੋ ਧਿਆਨ ਰੱਖਣਾ। ਓਏ ਭੀ ਚੰਦਨ ਹੋਏ ਰਹੇ, ਇੱਥੇ ਪੂਰਨ ਵਿਸ਼ਰਾਮ ਹੈ। ਬਸੇ ਜੋ ਚੰਦਨ ਪਾਸ, ਜੱਜੇ ਦੇ ਥੱਲੇ ਔਂਕੜ ਹੈ, ਸੋ ਕਿਸੇ ਨੇ ਹੋੜਾ ਲਾ ਕਰਕੇ ਜੋ ਨਹੀਂ ਕਰ ਦੇਣਾ, ਜੋ ਚੰਦਨ ਪਾਸ, ਇਸ ਪ੍ਰਕਾਰ ਪਾਠ ਕਰਨਾ ਹੈ। ਕਬੀਰ ਬਾਂਸ ਬੜਾਈ ਬੁੱਢਿਆ ਇਉ ਮਤ ਡੂਬਹੁ ਕੋਏ। ਚੰਦਨ ਕੈ ਨਿਕਟੇ ਬਸੈ, ਬਾਂਸ ਸੁਗੰਧ ਨਾ ਹੋਏ। ਉਸੇ ਪ੍ਰਕਾਰ ਕਬੀਰ ਪਾਠ ਤੇ ਝਪਕੀ ਹੈ। ਬਾਂਸ ਬਡਾਈ ਬੁੱਢਿਆ, ਬਾਂਸ ਦੇ ਉੱਪਰ ਬਿੰਦੀ ਹੈ, ਬਡਾਈ ਈੜੀ ਨੂੰ ਬਿਹਾਰੀ ਲਗਾ ਕਰਕੇ ਬੁੱਢਿਆ ਦੇ ਥੱਲੇ ਦੁਲੈਂਕੜ ਹੈ, ਪੂਰਨ ਵਿਸ਼ਰਾਮ ਲੱਗੇਗਾ। ਇਉ ਇਉ ਪਾਠ ਦੇ ਵਿੱਚ ਕਿਸੇ ਨੇ ਬਿੰਦੀ ਨਹੀਂ ਲਾਉਣੀ, ਮਤ ਪਾਠ ਪੋਲਾ ਹੈ। ਡੁੱਬਹੁ ਕੋਏ। ਚੰਦਨ ਕੈ ਨਿਕਟੇ ਬਸੈ, ਇੱਥੇ ਪੂਰਨ ਵਿਸ਼ਰਾਮ ਲੱਗ ਜਾਵੇਗਾ। ਬਾਂਸ ਪਾਠ ਉਸੇ ਪ੍ਰਕਾਰ ਕਰਨਾ। ਸੁਗੰਧ, ਇੱਥੇ ਥੋੜੀ ਜਿਹੀ ਝਪਕੀ ਲੱਗੇਗੀ, ਨਾ ਹੋਏ। ਕਬੀਰ ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ। ਪਾਏ ਕੁਹਾੜਾ ਮਾਰਿਆ, ਗਾਫਲ ਅਪੁਨੈ ਹਾਥ। ਗੌਰ ਕਰਨਾ ਸੰਗਤ ਜੀ, ਕਬੀਰ ਪਾਠ ਤੇ ਝਪਕੀ। ਦੀਨ ਗਵਾਇਆ ਦੁਨੀ ਸਿਉ, ਇੱਥੇ ਵਿਸ਼ਰਾਮ ਲੱਗੇਗਾ। ਦੁਨੀ ਨਾ ਚਾਲੀ ਸਾਥ, ਫਿਰ ਦੁਨੀ ਤੇ ਥੋੜੀ ਜਿਹੀ ਝਪਕੀ ਵੀ ਲਾਉਣੀ ਹੈ। ਪਾਠ ਇਹਦੇ ਵਿਸ਼ਰਾਮ ਥੋੜੇ ਧਿਆਨ ਦੇ ਵਿੱਚ ਰੱਖਣਾ। ਕਬੀਰ ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ, ਦੁਨੀ ਪਾਠ ਤੇ ਝਪਕੀ ਲਾਉਣੀ ਹੈ। ਪਾਏ ਕੁਹਾੜਾ ਮਾਰਿਆ, ਇੱਥੇ ਪੂਰਨ ਵਿਸ਼ਰਾਮ ਹੈ। ਗਾਫਲ ਅਪੁਨੈ, ਅਪੁਨੈ ਪਾਠ ਵੀ ਆਪਾਂ ਜ਼ਿਆਦਾਤਰ ਗਲਤ ਕਰ ਦਿੰਦੇ ਹਾਂ, ਪੱਪੇ ਨੂੰ ਔਂਕੜ ਹੈ, ਸੋ ਉਹਦਾ ਵੀ ਧਿਆਨ ਰੱਖ ਕਰਕੇ ਪਾਠ ਕਰਨਾ। ਹਾਥ। ਇਸ ਤੋਂ ਅੱਗੇ ਕਬੀਰ ਜਹ ਜਹ ਹਉ ਫਿਰਿਓ, ਕੌਤਕ ਠਾਉ ਠਾਏ। ਇਕ ਰਾਮ ਸਨੇਹੀ ਬਾਹਰਾ, ਊਜਰ ਮੇਰੇ ਭਾਏ। ਗੌਰ ਕਰਨਾ ਸੰਗਤ ਜੀ, ਕਬੀਰ ਇੱਥੇ ਝਪਕੀ ਹੈ। ਜਹ ਜਹ, ਇੱਥੇ ਕੋਈ ਵੀ ਮਾਤਰਾ ਨਹੀਂ ਲੱਗੀ ਹੋਈ, ਸੋ ਧਿਆਨ ਰੱਖ ਕਰਕੇ ਪਾਠ ਕਰਨਾ ਹੈ। ਹਉ ਫਿਰਿਓ, ਇੱਥੇ ਪੂਰਨ ਵਿਸ਼ਰਾਮ ਹੈ। ਕੌਤਕ ਠਾਉ ਠਾਏ, ਇੱਕ ਜਗ੍ਹਾ ਊੜੇ ਨੂੰ ਹੋੜਾ, ਇੱਕ ਜਗ੍ਹਾ ਈੜੀ ਨੂੰ ਸਿਹਾਰੀ ਹੈ, ਸੋ ਪਾਠ ਠਾਉ ਠਾਏ ਕਰਨਾ ਹੈ। ਇੱਕ ਰਾਮ ਸਨੇਹੀ ਬਾਹਰਾ, ਇੱਕ ਪਾਠ ਦੇ ਵਿੱਚ ਸਿਹਾਰੀ ਹੈ, ਬਾਹਰਾ ਦੇ ਉੱਪਰ ਪੂਰਨ ਵਿਸ਼ਰਾਮ ਹੈ। ਊਜਰ ਮੇਰੇ ਭਾਏ, ਭਾਏ ਪਾਠ ਦੇ ਵਿੱਚ ਭੱਬੇ ਨੂੰ ਕੰਨਾ, ਉੱਪਰ ਬਿੰਦੀ ਲੱਗੀ ਹੋਈ, ਸੋ ਧਿਆਨ ਰੱਖਣਾ ਹੈ। ਕਬੀਰ ਸੰਤਨ ਕੀ ਝੁੰਗੀਆ ਭਲੀ, ਭਠ ਕੁਸੱਤੀ ਗਾਓ। ਆਗ ਲਗਾਉ ਤਹ ਧੌਲ ਹਰ, ਜਿਹ ਨਾਹੀ ਹਰ ਕੋ ਨਾਉ। ਗੌਰ ਕਰਨਾ ਸੰਗਤ ਜੀ, ਇਹਨਾਂ ਪਾਠਾਂ ਤੋਂ ਆਪਾਂ ਬਹੁਤ ਭੁੱਲ ਕਰਦੇ ਹਾਂ। ਕਬੀਰ ਤੇ ਜਿਹੜੀ ਝਪਕੀ ਹੈ, ਸੰਤਨ ਕੀ ਝੁੰਗੀਆ ਭਲੀ, ਇੱਥੇ ਪੂਰਨ ਵਿਸ਼ਰਾਮ। ਭਠ ਕੁਸੱਤੀ, ਭੱਠ ਪਾਠ ਭੱਬੇ ਤੇ ਅਧਕ ਲਗਾ ਕਰਕੇ ਕਰਨਾ, ਕੁਸੱਤੀ ਪਾਠ ਸੱਸੇ ਤੇ ਅਧਕ ਲਗਾ ਕਰਕੇ ਕਰਨਾ ਹੈ। ਇਹ ਸ਼ੁੱਧ ਪਾਠ ਹਨ ਜੋ ਸੀਨੇ ਬਸੀਨੇ ਟਕਸਾਲ ਦੇ ਚੱਲੇ ਆ ਰਹੇ ਅਤੇ ਸੰਤ ਬਾਬਾ ਗੁਰਬਚਨ ਸਿੰਘ ਮਹਾਂਪੁਰਖਾਂ ਦੇ ਵੱਲੋਂ ਪਾਠ ਕੀਤੇ ਗਏ ਹਨ। ਇਸ ਤੋਂ ਇਲਾਵਾ ਜੋ ਪੁਰਾਤਨ ਸੀਨੇ ਬਸੀਨੇ ਜਥੇਬੰਦੀਆਂ ਚੱਲੀਆਂ ਆ ਰਹੀਆਂ, ਉੱਥੋਂ ਇਹ ਪਾਠ ਚੱਲੇ ਆ ਰਹੇ ਹਨ। ਆਪ ਜੀ ਇੰਟਰਨੈਟ ਦੇ ਉੱਪਰ ਮਹਾਂਪੁਰਖਾਂ ਦੇ ਜ਼ੁਬਾਨੀ ਇਹ ਪਾਠ ਸੁਣ ਸਕਦੇ ਹੋ। ਕਬੀਰ ਸੰਤਨ ਕੀ ਝੁਗੀਆ ਭਲੀ, ਭੱਠ ਕੁਸੱਤੀ ਗਾਓ। ਆਗ ਲਗਾਓ, ਇੱਥੇ ਥੋੜਾ ਝਪਕੀ ਹੈ। ਤਿਹ ਧੌਲ ਹਰ, ਧੌਲ ਹਰ ਪਾਠ ਦੇ ਉੱਪਰ ਪੂਰਨ ਵਿਸ਼ਰਾਮ ਹੈ। ਜਿਹ ਨਾਹੀ ਹਰ ਕੋ ਨਾਉ। ਸੋ ਸੰਗਤ ਜੀ, ਇਸ ਪ੍ਰਕਾਰ ਪੰਦਰਾਂ ਪੌੜੀਆਂ ਦੀ ਸੰਥਿਆ ਇਸ ਵੀਡੀਓ ਦੇ ਵਿੱਚ ਆਈ ਹੈ। ਅਗਲੀ ਸੰਥਿਆ ਆਪਾਂ ਅਗਲੀ ਵੀਡੀਓ ਦੇ ਵਿੱਚ ਕਰਾਂਗੇ। ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨ, ਲਵਾਵੋ ਹਾਜ਼ਰੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।